Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਸੱਚਾ ਨਾਮ ਧਿਆਏ ਤੂੰ ਸਭੋ ਵਰਤੈ ਸੱਚ। ਹੇ ਜੀਵ, ਤੂੰ ਸੱਚਾ ਸਤ ਸਰੂਪ ਪਰਮੇਸ਼ਰ ਦੇ ਨਾਮ ਨੂੰ ਇਕਾਗਰ ਚਿੱਤ ਹੋ ਕੇ ਧਿਆਉਣਾ ਅਰਾਧਨਾ ਕਰ ਅਤੇ ਨਿਸ਼ਚਾ ਕਰਕੇ ਸਭੋ ਸਾਰਿਆਂ ਵਿੱਚ ਸੱਚ ਸਰੂਪ ਹੀ ਵਰਤਦਾ ਹੈ। ਵਾ ਜਦ ਸੱਚੇ ਦਾ ਨਾਮ ਧਿਆਵੇਂਗਾ ਤਾਂ ਤੈਨੂੰ ਸਾਰਿਆਂ ਵਿੱਚ ਸੱਚ ਸਰੂਪ ਦੀ ਵਰਤਦਾ ਦਿਸੇਗਾ। ਐਸਾ ਪ੍ਰਕਾਸ਼ ਤੇਰੇ ਹਿਰਦੇ ਵਿੱਚ ਹੋਵੇਗਾ, ਭਾਵ ਅਵਰਨ ਦਾ ਪਰਦਾ ਤੇਰੇ ਅੰਦਰੋਂ ਚੁੱਕਿਆ ਜਾਵੇਗਾ। ਨਾਨਕ ਹੁਕਮੈ ਜੋ ਬੁੱਝੈ ਸੋ ਫਲ ਪਾਏ ਸੱਚ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਹੜਾ ਪੁਰਖ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਜਪਣ ਰੂਪੀ ਹੁਕਮ ਨੂੰ ਬੁੱਝ ਲੈਂਦਾ, ਜਿਹੜਾ ਬੁੱਝਦਾ ਹੈ ਉਹ ਸੱਚ ਸਰੂਪ ਦੀ ਪ੍ਰਾਪਤੀ ਰੂਪ ਸ੍ਰੇਸ਼ਟ ਫਲ ਨੂੰ ਪਾ ਲੈਂਦਾ ਹੈ ਵਾ ਸੱਚਾ ਬ੍ਰਹਮ ਗਿਆਨ ਰੂਪੀ ਫਲ ਪਾ ਲੈਂਦਾ ਹੈ। ਕਥਨੀ ਬਦਨੀ ਕਰਤਾ ਫਿਰੈ ਹੁਕਮ ਨ ਬੂਝੈ ਸੱਚ। ਜਿਹੜਾ ਗੁਰਾਂ ਦੁਆਰਾ ਸੱਚੇ ਪਰਮੇਸ਼ਰ ਦਾ ਨਾਮ ਜਪਣ ਰੂਪ ਹੁਕਮ ਨਹੀਂ ਬੁੱਝਦਾ, ਉਹ ਪੁਰਖ ਕੇਵਲ ਬਦਨੀ ਮੁਖ ਨਾਲ ਕਥਨੀ ਕਥਾ ਹੀ ਕਰਦਾ ਫਿਰਦਾ ਰਹਿੰਦਾ ਹੈ। ਅਥਵਾ ਭਾਵੇਂ ਕੋਈ ਸੋਹਣੀ ਕਥਾ ਕਰਨੀ ਜਾਣਦਾ ਹੋਵੇ, ਭਾਵੇਂ ਕੋਈ ਚੰਗੀ ਬਦਨੀ ਹੁੰਦਾ ਕਵੀਸ਼ਰੀ ਜਾਣਦਾ ਹੋਵੇ, ਇਉਂ ਕਰਦਾ ਹੋਇਆ ਦੁਨੀਆ ਵਿੱਚ ਫਿਰਦਾ ਰਹਿੰਦਾ ਹੋਵੇ, ਉਹ ਸੱਚੇ ਦਾ ਗੁਰਾਂ ਦੁਆਰਾ ਨਾਮ ਜਪਣ ਦਾ ਹੁਕਮ ਨਹੀਂ ਬੁੱਝਦਾ ਵਾ ਉਹ ਗੁਰਾਂ ਦਾ ਹੁਕਮ ਨਹੀਂ ਬੁੱਝਦਾ, ਇਸੇ ਕਰਕੇ ਉਸ ਨੂੰ ਸੱਚ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਨਾਨਕ ਹਰ ਕਾ ਭਾਣਾ ਮੰਨੇ ਸੋ ਭਗਤ ਹੋਏ, ਵਿਣ ਮੰਨੇ ਕੱਚਨ ਕੱਚ। ਸੋ ਇਸ ਦਾ ਪਹਿਲਾ ਪਾਠ ਤਾਂ ਕੱਚਨ ਕੱਚ ਹੀ ਹੈ। ਦੂਸਰਾ ਪਾਠ ਇਹ ਹੈ ਕੱਚ ਨਿਕੱਚ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪਰਮੇਸ਼ਰ ਦਾ ਭਾਣਾ ਹੁਕਮ ਮੰਨਦਾ ਹੈ ਉਹ ਹੀ ਅਸਲੀ ਭਗਤ ਹੁੰਦਾ। ਜਿਹੜਾ ਭਾਣਾ ਮੰਨੇ ਤੋਂ ਬਗੈਰ ਹੀ ਉਹ ਝੂਠਾ ਪੁਰਖ ਕੱਚਨ ਕੱਚਿਆਂ ਤੋਂ ਵੀ ਕੱਚਾ ਹੈ ਵਾ ਕੱਚੇ ਵਿਸ਼ਿਆਂ ਵਿੱਚ ਲੱਗ ਕੇ ਕੱਚ ਹੁੰਦਾ ਕਚਿਆਈ ਵਾਲਾ ਹੈ। ਦੂਸਰੇ ਪਾਠ ਦੇ ਹਿਸਾਬ ਨਾਲ ਕੱਚ ਨਿਕੱਚ ਵਾ ਕੱਚ ਹੁੰਦਾ ਉਹ ਨੇ ਕੱਚ ਹੁੰਦਾ ਨੇ ਵਿਸ਼ੇਸ਼ ਕਰਕੇ ਕੱਚਿਆਂ ਤੋਂ ਕੱਚਾ ਹੈ ਵਾ ਕੱਚ ਤੋਂ ਵੀ ਕੱਚਾ ਨਿਕੰਮਾ ਹੈ। ਮਹੱਲਾ ਤੀਜਾ। ਮਨਮੁਖ ਬੋਲ ਨ ਜਾਣਨੀ ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਮਨਮੁਖ ਪੁਰਖ ਗੁਰਮੁਖ ਵਾਲੀ ਮਿੱਠੀ ਬਾਣੀ ਬੋਲਣਾ ਨਹੀਂ ਜਾਣਦੇ ਵਾ ਪਰਮੇਸ਼ਰ ਦਾ ਜਸ ਬੋਲਣਾ ਨਹੀਂ ਜਾਣਦੇ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਕਾਮ ਕ੍ਰੋਧ ਹੰਕਾਰ ਆਦਿ ਔਗਣ ਹਨ। ਓਏ ਥਾਉ ਕੁਥਾਉ ਨ ਜਾਣਨੀ ਉਨ ਅੰਤਰ ਲੋਭ ਵਿਕਾਰ।
ਉਹ ਇਹ ਕਹੀਏ ਉਹ ਮਨਮੁਖ ਪੁਰਖ ਚੰਗਾ ਥਾਂ ਕੁਥਾਉ ਖੋਟਾ ਥਾਂ, ਭਾਵ ਭਲਾ ਬੁਰਾ, ਪਾਪ ਪੁੰਨ, ਸੰਗਤ ਕੁਸੰਗਤ, ਯੋਗਤਾ ਅਯੋਗਤਾ ਆਦਿ ਨਹੀਂ ਜਾਣਦੇ। ਵਾ ਤੁਰੀਆ ਪਦ ਰੂਪੀ ਥਾਂ ਤੇ ਔਗਣਾਂ ਵਾਲਾ ਖੋਟਾ ਥਾਂ ਵਾ ਨਰਕ ਤੇ ਸਵਰਗ ਆਦਿਕ ਨੂੰ ਨਹੀਂ ਜਾਣਦੇ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਦਾਰਥਾਂ ਦੇ ਜੋੜਨ ਦਾ ਲੋਭ, ਲਾਲਚ ਤੇ ਵਿਕਾਰ ਭੋਗਣ ਦੀ ਇੱਛਾ ਹੈ। ਓਏ ਆਪਣੇ ਸੁਆਇ ਆਏ ਬਹਿ ਗੱਲਾਂ ਕਰਹਿ, ਉਹਨਾਂ ਮਾਰੇ ਜਮ ਜੰਦਾਰ। ਜੇ ਉਹ ਇਹ ਕਹੀਏ ਉਹ ਮਨਮੁਖ ਆਪਣੇ ਸਵਾਏ ਮਤਲਬ ਸਵਾਰਥ ਵਾਸਤੇ ਸਤਸੰਗਤ ਵਿੱਚ ਆ ਜਾਣ, ਤਾਂ ਵੀ ਸਤਸੰਗਤ ਵਿੱਚ ਬੈਠ ਕੇ ਸਾਰੀਆਂ ਸੰਸਾਰੀ ਗੱਲਾਂ ਹੀ ਕਰਦੇ ਰਹਿੰਦੇ ਆ। ਇਸ ਲਈ ਉਹਨਾਂ ਮਨਮੁਖਾਂ ਨੂੰ ਜੰਦਾਰ, ਜੰਦ ਆਰ, ਜੰਦ ਜਿੰਦ ਦਾ ਆਰ ਵੈਰੀ, ਜਮ ਜਮਦੂਤ ਡੰਡੇ ਨਾਲ ਮਾਰਦਾ ਹੈ। ਅੱਗੇ ਦਰਗਹਿ ਲੇਖਾ ਮੰਗਿਐ, ਅੱਗੇ ਦਰਗਹਿ ਲੇਖਾ ਮੰਗਿਐ, ਮਾਰ ਖੁਆਰ ਕੀਚੈ ਕੂੜਿਆਰ। ਅੱਗੇ ਕਹੀਏ ਅੱਗੇ ਦਰਗਾਹ ਨਿਆਂ ਸਭਾ ਵਿੱਚ ਮਨਮੁਖਾਂ ਤੋਂ ਕੀਤੇ ਕੁਕਰਮਾਂ ਦਾ ਲੇਖਾ ਹਿਸਾਬ ਮੰਗਿਆ ਲਿਆ ਜਾਵੇਗਾ ਤੇ ਉਹ ਕੂੜਿਆਰ ਝੂਠ ਦੀ ਪ੍ਰਾਪਤੀ ਵਾਲੇ ਪੁਰਖ ਮਾਰ ਮਾਰ ਕੇ ਖੁਆਰ ਖਰਾਬ ਕੀਤੇ ਜਾਣਗੇ। ਅਗਲੀ ਪੰਕਤੀ ਪ੍ਰਸ਼ਨ ਰੂਪ ਹੈ। ਇਹ ਕੂੜੈ ਕੀ ਮਲ ਕਿਉ ਉਤਰੈ, ਕੋਈ ਕੱਢੋ ਇਹੋ ਵਿਚਾਰ। ਹੇ ਭਾਈ, ਇਹ ਕੂੜ ਝੂਠ ਦੀ ਮੈਲ ਅੰਦਰੋਂ ਕਿਵੇਂ ਉਤਰੇ, ਕਿਵੇਂ ਲੱਥੇ, ਜਗਿਆਸੂ ਦਾ ਸਵਾਲ ਹੈ। ਕੋਈ ਇਹ ਵਿਚਾਰ ਨਿਰਣਾ ਕਰਕੇ ਕੱਢੋ, ਭਾਵ ਦੱਸਣਾ ਕਰੋ। ਸਤਿਗੁਰ ਮਿਲੈ ਤਾ ਨਾਮ ਦਿੜਾਏ, ਸਭ ਕਿਲਵਿਖ ਕੱਟਣ ਹਾਰ। ਹਾਂ, ਜਦ ਜੀਵ ਪੂਰੇ ਸਤਿਗੁਰਾਂ ਨਾਲ ਮਿਲਦਾ ਹੈ, ਸਤਿਗੁਰੂ ਉੱਤਰ ਦੇ ਰਹੇ ਆ, ਤਦ ਪੂਰੇ ਸਤਿਗੁਰੂ ਜੀ ਪਰਮੇਸ਼ਰ ਦਾ ਨਾਮ ਦ੍ਰਿੜ ਪਰਪੱਕ ਕਰਾਉਂਦੇ ਆ, ਜੋ ਨਾਮ ਸਾਰੇ ਕਿਲਵਿਖ ਪਾਪਾਂ ਨੂੰ ਕੱਟਣ ਵਾਲਾ ਹੈ। ਨਾਮ ਜਪੇ ਨਾਮੋ ਆਰਾਧੇ, ਤਿਸ ਜਨ ਕੋ ਕਰੋ ਸਭ ਨਮਸਕਾਰ। ਜੋ ਪਰਮੇਸ਼ਰ ਦੇ ਨਾਮ ਨੂੰ ਬਾਣੀ ਕਰਕੇ ਜਪਦਾ ਹੈ ਤੇ ਮਨ ਕਰਕੇ ਵੀ ਭਾਵਨਾ ਨਾਲ ਪਰਮੇਸ਼ਰ ਦੇ ਨਾਮ ਨੂੰ ਅਰਾਧੇ ਧਿਆਉਂਦਾ ਹੈ, ਉਸ ਗੁਰਮੁਖ ਜਨ ਨੂੰ ਸਾਰੇ ਨਮਸਕਾਰਾਂ ਬੰਦਨਾ ਕਰਦੇ ਆ ਤੇ ਕਰੋ। ਮਲ ਕੂੜੀ ਨਾਮ ਉਤਾਰੀਅਨ, ਜਪ ਨਾਮ ਹੋਆ ਸਚਿਆਰ। ਜਿਸ ਨੇ ਵਿਸ਼ੇ ਵਾਸ਼ਨਾ ਰੂਪੀ ਵਾ ਮਿੱਥਿਆ ਪਦਾਰਥਾਂ ਦੀ ਪ੍ਰਾਪਤੀ ਰੂਪੀ ਕੂੜੀ ਝੂਠੀ ਮੈਲ ਅੰਮ੍ਰਿਤ ਨਾਮ ਨਾਲ ਉਤਾਰਨਾ ਕੀਤੀ ਹੈ, ਉਹ ਨਾਮ ਅੰਮ੍ਰਿਤ ਨੂੰ ਜਪ ਕੇ ਸਚਾਈ ਸੱਚ ਸਰੂਪ ਦੀ ਪ੍ਰਾਪਤੀ ਵਾਲਾ ਹੋਇਆ ਹੈ। ਜਨ ਨਾਨਕ ਜਿਸ ਦੇ ਇਹ ਚਲਤ ਹੈ, ਸੋ ਜੀਵੋ ਦੇਵਨਹਾਰ। ਸਤਿਗੁਰੂ ਜੀ ਜਨ ਦਾਸਾ ਭਾਵ ਧਾਰ ਕੇ ਕਥਨ ਕਰਦੇ ਹਨ ਕਿ ਜਿਸ ਵਾਹਿਗੁਰੂ ਦੇ ਇਹ ਚਲਤ ਕੌਤਕ ਹਨ, ਸੋ ਕਹੀਏ ਉਹ ਜੀਵਾਂ ਨੂੰ ਦਾਤਾਂ ਦੇਣ ਵਾਲਾ ਪਰਮੇਸ਼ਰ ਸਦਾ ਪ੍ਰੇਮ ਵਿੱਚ ਮਸਤ ਹੋ ਕੇ ਜਿਉਂਦਾ ਹੈ।
ਪੌੜੀ। ਤੁਧ ਜੇਵਡ ਦਾਤਾ ਨਾਹਿ ਕਿਸ ਆਖ ਸੁਣਾਈਐ। ਹੇ ਪਰਮੇਸ਼ਰ, ਤੇਰੇ ਜਿੱਡਾ ਵੱਡਾ ਸੰਸਾਰ ਵਿੱਚ ਹੋਰ ਕੋਈ ਦਾਤਾ ਨਹੀਂ ਹੈ, ਇਸ ਲਈ ਹੋਰ ਕਿਸ ਦੇ ਅੱਗੇ ਜਾ ਕੇ ਤੇਰੀ ਸਿਫਤ ਸਲਾਹ ਕਹਿਣਾ ਕਰੀਏ, ਸੁਣਾਉਣਾ ਕਰੀਏ। ਗੁਰ ਪ੍ਰਸਾਦੀ ਪਾਇ ਜਿਥ ਹਉਮੈ ਜਾਈਐ। ਹੇ ਪਰਮੇਸ਼ਰ, ਗੁਰ ਪ੍ਰਸਾਦੀ ਸਤਿਗੁਰਾਂ ਦੀ ਕਿਰਪਾ ਦੁਆਰਾ ਤੇਰੀ ਪ੍ਰਾਪਤੀ ਵਾਲੇ ਸਤਸੰਗਤ ਰੂਪੀ ਥਾਂ ਨੂੰ ਪਾ ਲਿਆ, ਜਿੱਥੋਂ ਦੇਹ ਦੀ ਹਉਮੈ ਹੰਗਤਾ ਅੰਦਰੋਂ ਚਲੀ ਜਾਂਦੀ ਹੈ, ਅਥਵਾ ਗੁਰਾਂ ਦੀ ਕਿਰਪਾ ਦੁਆਰਾ ਜਿਸ ਦੇ ਹਿਰਦੇ ਵਿੱਚੋਂ ਦੇਹ ਦੀ ਹੰਗਤਾ ਚਲੀ ਗਈ, ਉਸ ਨੇ ਤੇਰੇ ਸਰੂਪ ਨੂੰ ਪਾ ਲਿਆ ਹੈ। ਰਸ ਕਸ ਸਾਦਾ ਬਾਹਰਾ ਸੱਚੀ ਵਡਿਆਈਐ। ਹੇ ਪਰਮੇਸ਼ਰ, ਤੂੰ ਦੁਨੀਆ ਦੇ ਰਸਾਂ ਕਸਾਂ ਵਾ ਛੇ ਰਸਾਂ ਤੇ ਕਸ ਕੱਢੇ ਹੋਏ ਅਰਕਾਂ ਦੇ ਸਾਦਾ ਸੁਆਦਾਂ ਤੋਂ ਬਾਹਰ ਹੈ, ਇਸ ਲਈ ਤੇਰੀ ਸੱਚੀ ਵਡਿਆਈ ਹੈ, ਮਹਿਮਾ ਹੈ। ਜਿਸ ਨੂੰ ਬਖਸ਼ੇ ਤਿਸ ਦੇ ਆਪ ਲਏ ਮਿਲਾਈਐ। ਜਿਸ ਨੂੰ ਤੂੰ ਗੁਰਾਂ ਦੁਆਰਾ ਬਖਸ਼ ਲੈਂਦਾ ਹੈ, ਉਸ ਨੂੰ ਗੁਰਾਂ ਦੁਆਰਾ ਆਪਣੇ ਨਾਮ ਦੀ ਦਾਤ ਦੇ ਦਿੰਦਾ ਹੈ ਅਤੇ ਆਪ ਆਪਣੇ ਨਾਲ ਮਿਲਾ ਅਭੇਦ ਕਰ ਲੈਂਦਾ ਹੈ। ਘਟ ਅੰਤਰ ਅੰਮ੍ਰਿਤ ਰਖਿਓਨ ਗੁਰਮੁਖ ਕਿਸੈ ਧਿਆਈ। ਹੇ ਪਰਮੇਸ਼ਰ, ਤੂੰ ਸਾਰਿਆਂ ਦੇ ਘਟ ਹਿਰਦੇ ਵਿੱਚ ਆਪਣਾ ਨਾਮ ਅੰਮ੍ਰਿਤ ਰੱਖਿਆ ਹੋਇਆ, ਪਰ ਕਿਸੇ ਵਿਰਲੇ ਟਾਵੇਂ ਟਾਵੇਂ ਗੁਰਮੁਖ ਨੂੰ ਹੀ ਗੁਰਾਂ ਦੁਆਰਾ ਪਿਆਈ ਪਿਲਾਉਂਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹ ਅਚਰਜ ਤੇ ਵਾਹ ਵਿਸਮਾਦ ਰੂਪ ਹੈ ਤੇ ਤੂੰ ਸੱਚੀ ਨਾਈ ਹੁੰਦਾ ਮਹਿਮਾ ਵਾਲਾ ਹੈ, ਵਡਿਆਈ ਵਾਲਾ ਹੈ, ਤੇਰੀ ਵਡਿਆਈ ਸੱਚੀ ਹੈ। ਸ਼ਲੋਕ ਮਹੱਲਾ ਤੀਜਾ। ਤੀਸਰੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਦੂਸਰੇ ਪਾਤਸ਼ਾਹ ਜੀ ਨੇ ਪਹਿਲੇ ਸਤਿਗੁਰਾਂ ਦੀ ਖਡੂਰ ਸਾਹਿਬ ਬੈਠ ਕੇ ਭਾਈ ਬਾਲੇ ਜੀ ਦੇ ਪਾਸੋਂ ਜੀਵਨ ਕਥਾ ਸੁਣੀ ਤੇ ਦੂਸਰੇ ਪਾਤਸ਼ਾਹ ਜੀ ਨੇ ਉਹ ਜੀਵਨ ਕਥਾ ਜਨਮ ਸਾਖੀ ਵਿੱਚ ਲਿਖਵਾਉਣਾ ਕੀਤੀ ਹੈ। ਇਉਂ ਪਹਿਲੇ ਸਤਿਗੁਰਾਂ ਦੇ ਕੀਤੇ ਪਰਉਪਕਾਰ ਰਹਿੰਦੀ ਦੁਨੀਆ ਤੱਕ ਚੇਤੇ ਆਉਂਦੇ ਰਹਿਣਗੇ। ਸਿੱਖਾਂ ਦੇ ਇਹ ਬਚਨ ਸੁਣ ਕੇ ਤੀਸਰੇ ਸਤਿਗੁਰਾਂ ਨੇ ਇਹ ਸ਼ਲੋਕ ਉਚਾਰਨ ਕੀਤਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੀਆਂ ਬਾਬਾਣੀਆਂ ਬਾਬੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਕੌਡੇ ਰਾਖਸ਼ ਤੇ ਸੱਜਣ ਠੱਗ ਆਦਿ ਨੂੰ ਤਾਰਨ ਵਾਲੀਆਂ ਕਥਾ ਕਹਾਣੀਆਂ ਹਨ, ਉਹ ਪੁੱਤ ਹੁੰਦਾ ਪੁੱਤਰਾਂ ਵਿੱਚੋਂ ਸਪੁੱਤ ਸਪੁੱਤਰ ਸ੍ਰੀ ਗੁਰੂ ਅੰਗਦ ਦੇਵ ਜੀ ਉਚਾਰਨ ਕਰਦੇ ਸਨ, ਅਥਵਾ ਸਤਿਗੁਰੂ ਜੀ ਦੇ ਅੰਮ੍ਰਿਤ ਰੂਪ ਉਪਦੇਸ਼ ਦੀ ਕਥਾ ਕਹਾਣੀਆਂ ਨੂੰ ਪੁੱਤਰਾਂ ਵਿੱਚੋਂ ਸ੍ਰੇਸ਼ਟ ਪੁੱਤਰ ਭਾਵ ਉੱਤਮ ਅਧਿਕਾਰੀ ਪੜ੍ਹਨਾ ਸੁਣਨਾ ਕਰਦੇ ਹਨ।
ਜੇ ਸਤਿਗੁਰ ਭਾਵੈ ਸੋ ਮੰਨ ਲੈਨ, ਸੇਈ ਕਰਮ ਕਰੇਨ। ਜਿਹੜਾ ਸਤਿਗੁਰੂ ਜੀ ਨੂੰ ਹੁਕਮ ਪਾਉਂਦਾ ਹੈ, ਜੋ ਸਿੱਖ ਉਸ ਨੂੰ ਮੰਨ ਲੈਂਦੇ ਹਨ, ਉਹ ਨਿਸ਼ਕਾਮ ਕਰਮ ਭਾਵ ਭਗਤੀ ਤੇ ਉਪਕਾਰ ਵਾਲੇ ਕਰਮ ਕਰਦੇ ਹਨ। ਜਾਇ ਪੁੱਛੋ ਸਿਮਰਤ ਸਾਸਤ ਬਿਆਸ ਸੁਖ ਨਾਰਦ, ਬਚਨ ਸਭ ਸ੍ਰਿਸ਼ਟ ਕਰੇਨ। ਸੋ ਇਹ ਲੰਮੀ ਭਗਤੀ ਜਿਹੜੀ ਆ, ਇਹਦੇ ਵਿੱਚ ਵਿਸਰਾਮ ਤੇ ਜਮਕ ਦੇਣੇ ਬੜੇ ਮਹਿੰਗੇ ਹੁੰਦੇ ਹਨ। ਜਿਵੇਂ ਦਾਸ ਨੇ ਸ਼ਬਦ ਪੜ੍ਹਿਆ, ਜਾਏ ਪੁੱਛੋ ਸਿਮਰਤ, ਫਿਰ ਸਾਸਤ, ਬਿਆਸ, ਸੁਖ, ਨਾਰਦ, ਇਹ ਸਾਰੇ ਅਲੱਗ-ਅਲੱਗ ਆ ਤੇ ਥੋੜ੍ਹਾ ਥੋੜ੍ਹਾ ਗੈਪ ਦੇ ਕੇ ਪੜ੍ਹਨਾ, ਜਮਕ ਜਿੰਨਾ। ਕਹਿੰਦੇ ਭਾਵੇਂ 27 ਸਿਮਰਤੀਆਂ, 6 ਸ਼ਾਸਤਰਾਂ, ਬਿਆਸ, ਸੁਖ, ਸੁਖਦੇਵ ਜੀ, ਨਾਰਦ ਮੁਨੀ ਆਦਿਕਾਂ ਨੂੰ ਜਾ ਕੇ ਪੁੱਛ ਲੈਣਾ ਕਰੋ, ਭਾਵ ਉਹਨਾਂ ਦੇ ਲਿਖੇ ਗ੍ਰੰਥਾਂ ਨੂੰ ਪੜ੍ਹ ਕੇ ਵੇਖ ਲੈਣਾ ਕਰੋ। ਇਹ ਸਾਰੇ ਵੀ ਇਹੋ ਹੀ ਸ੍ਰੇਸ਼ਟ ਬਚਨ ਕਰਦੇ ਆ ਵਾ ਇਹ ਸਾਰੇ ਇਹੋ ਸ੍ਰੇਸ਼ਟ ਬਚਨ ਕਰਦੇ। ਕੀ ਬਚਨ ਕਰਦੇ? ਇਹ ਕਰਦੇ ਕਿ ਪੂਰੇ ਗੁਰਾਂ ਦੀ ਆਗਿਆ ਅਨੁਸਾਰ ਚੱਲਣੇ ਕਰਕੇ ਹੀ ਸਿੱਖ ਜਗਿਆਸੂ ਸੰਸਾਰ ਸਮੁੰਦਰ ਤੋਂ ਤਰਦਾ ਹੈ। ਸੱਚੈ ਲਾਏ ਸੱਚ ਲੱਗੇ ਸਦਾ ਸੱਚ ਸਮਾਲੇਨ। ਜਿਨ੍ਹਾਂ ਨੂੰ ਪਰਮੇਸ਼ਰ ਨੇ ਗੁਰਾਂ ਦੁਆਰਾ ਸੱਚੇ ਨਾਮ ਵਿੱਚ ਲਾਉਣਾ ਕੀਤਾ ਹੈ, ਉਹ ਹੀ ਸੱਚੇ ਨਾਮ ਜਪਣ ਵਿੱਚ ਲੱਗੇ ਹਨ ਤੇ ਉਹ ਸਦਾ ਹਮੇਸ਼ਾ ਹੀ ਸੱਚੇ ਨਾਮ ਪਰਮੇਸ਼ਰ ਨੂੰ ਸਮਾਲੇਨ ਸੰਭਾਲਦੇ, ਯਾਦ ਕਰਦੇ ਰਹਿੰਦੇ ਆ। ਨਾਨਕ ਆਏ ਸੇ ਪਰਵਾਣ ਭਏ ਜੇ ਸਗਲੇ ਕੁਲ ਤਾਰੇਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸੰਸਾਰ ਵਿੱਚ ਆਏ ਹੋਏ ਉਹ ਪ੍ਰਵਾਨ ਨੀਕ ਆ ਹੋਏ ਆ ਜਿਹੜੇ ਆਪ ਵੀ ਤਰਦੇ ਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਭਾਉ ਭਗਤੀ ਭਜਨ ਸਿਮਰਨ ਵਿੱਚ ਲਾ ਕੇ ਤਾਰੇਨ ਤਾਰ ਦਿੰਦੇ ਆ। ਮਹੱਲਾ ਤੀਜਾ। ਗੁਰੂ ਜਿਨਾ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਹਾਂ, ਜਿਨ੍ਹਾਂ ਮਨਮੁਖ ਪੁਰਖਾਂ ਦਾ ਗੁਰੂ ਆਪ ਅੰਨਾ ਗਿਆਨੀ ਹੈ ਵਾ ਮਨ ਬੁੱਧ ਰੂਪ ਨੇਤਰਾਂ ਵਿੱਚ ਵਿਚਾਰ ਰੂਪ ਨਿਗਾਹ ਤੋਂ ਬਗੈਰ ਹੋਣ ਕਰਕੇ ਅੰਨਾ ਹੈ, ਉਸ ਦੇ ਸਿੱਖ ਸ਼ਾਗਿਰਦ ਚੇਲੇ ਵੀ ਅੰਧਤਾਈ ਅਗਿਆਨਤਾ ਵਾਲੇ ਕਰਮ ਕਮਾਉਣਾ ਕਰਦੇ ਆ। ਓਏ ਭਾਣੈ ਚੱਲਨ ਆਪਣੇ ਨਿਤ ਝੂਠੋ ਝੂਠ ਬੋਲੇਨ। ਉਹ ਇਹ ਕਹੀਏ ਉਹ ਗੁਰੂ ਤੇ ਸਿੱਖ ਆਪਣੇ ਆਪ ਦੇ ਮਨ ਦੇ ਭਾਣੇ ਹੁਕਮ ਅਨੁਸਾਰ ਚੱਲਦੇ ਹਨ ਅਤੇ ਨਿਤ ਹਮੇਸ਼ਾ ਝੂਠ ਹੀ ਝੂਠ ਬੋਲਦੇ ਵਾ ਝੂਠੇ ਪਦਾਰਥਾਂ ਲਈ ਸਦਾ ਝੂਠ ਹੀ ਬੋਲਦੇ ਹਨ। ਕੂੜ ਕੁਸੱਤ ਕਮਾਵਦੇ ਪਰ ਨਿੰਦਾ ਸਦਾ ਕਰੇਨ। ਉਹ ਕੂੜ ਝੂਠ ਦੀ ਕਮਾਈ ਤੇ ਕੁਸੱਤ ਖੋਟੇ ਹੱਠ ਖੋਟੇ ਕਰਮਾਂ ਨੂੰ ਕਮਾਉਂਦੇ ਹਨ ਅਤੇ ਪਰ ਪਰਾਈ ਨਿੰਦਾ ਅਪਕੀਰਤੀ ਹਮੇਸ਼ਾ ਕਰੇਨ ਕਰਦੇ ਰਹਿੰਦੇ ਆ।
ਓਇ ਆਪ ਡੁੱਬੇ ਪਰ ਨਿੰਦਕਾ ਸਗਲੇ ਕੁਲ ਡੋਬੇਨ। ਉਹ ਆਪ ਤਾਂ ਪਰ ਵਿਸ਼ੇਸ਼ ਕਰਕੇ ਨਿੰਦਕਾ ਅਪਕੀਰਤੀ ਕਰਨ ਵਾਲੇ ਪੁਰਖਾਂ ਦੇ ਸਮੇਤ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ ਵਾ ਪਰਾਈ ਨਿੰਦਿਆ ਕਰਨੇ ਕਰਕੇ ਡੁੱਬ ਜਾਂਦੇ ਹਨ ਅਤੇ ਉਹ ਨਿੰਦਕ ਆਪਣੀਆਂ ਸਗਲੇ ਸਾਰੀਆਂ ਕੁਲਾਂ ਨੂੰ ਵੀ ਡੋਬੇਨ ਡੋਬ ਦਿੰਦੇ ਆ। ਨਾਨਕ ਜਿਤ ਓਇ ਲਾਏ ਤਿਤ ਲੱਗੇ ਓਇ ਬੱਪੜੇ ਕਿਆ ਕਰੇਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਸ ਕਰਮਾਂ ਵੱਲ ਉਹ ਹੁੰਦਾ ਉਹ ਪੂਰਬਲੇ ਕਰਮਾਂ ਅਨੁਸਾਰ ਪਰਮੇਸ਼ਰ ਵਾਹਿਗੁਰੂ ਨੇ ਲਾਉਣਾ ਕੀਤੇ ਆ, ਉਸ ਪਾਸੇ ਵੱਲ ਲੱਗੇ ਹੋਏ ਆ। ਇਸ ਲਈ ਉਹ ਕਰਮਾਂ ਦੇ ਮਾਰੇ ਬੱਪੜੇ ਵਿਚਾਰੇ ਕੀ ਕਰ ਸਕਦੇ, ਭਾਵ ਕੁਝ ਵੀ ਨਹੀਂ ਕਰ ਸਕਦੇ। ਪੌੜੀ ਸਭ ਨਦਰੀ ਅੰਦਰ ਰੱਖਦਾ ਜੇਤੀ ਸਿਸ਼ਟ ਸਭ ਕੀਤੀ। ਜਿਤਨੀ ਵੀ ਇਹ ਸ੍ਰਿਸ਼ਟੀ ਹੈ ਸਾਰੀ ਪਰਮੇਸ਼ਰ ਨੇ ਰਚਨਾ ਕੀਤੀ ਹੈ ਤੇ ਆਪ ਹੀ ਪਰਮੇਸ਼ਰ ਸਾਰੀ ਸ੍ਰਿਸ਼ਟੀ ਨੂੰ ਆਪਣੀ ਨਜ਼ਰੀ ਹੁੰਦਾ ਦ੍ਰਿਸ਼ਟੀ ਅੰਦਰ ਰੱਖਦਾ ਹੈ। ਇੱਕ ਕੂੜ ਕੁਸਤ ਲਾਇਨ ਮਨਮੁਖ ਵਿਗੂਤੀ। ਹਾਂ, ਇਕਨਾਂ ਨੂੰ ਪੂਰਬਲੇ ਕਰਮਾਂ ਦੇ ਫਲ ਅਨੁਸਾਰ ਝੂਠ ਬੋਲਣ ਤੇ ਕੁਸਤ ਖੋਟੇ ਹੱਠ ਖੋਟੇ ਕਰਮਾਂ ਨੂੰ ਕਮਾਉਣ ਵਿੱਚ ਲਾਇਆ ਹੋਇਆ, ਇਉਂ ਮਨਮੁਖ ਦੀ ਸ੍ਰਿਸ਼ਟੀ ਵਿਗੂਤੀ ਖਰਾਬ ਹੁੰਦੀ ਹੈ। ਗੁਰਮੁਖ ਸਦਾ ਧਿਆਈਐ ਅੰਦਰ ਹਰ ਪ੍ਰੀਤੀ। ਗੁਰਮੁਖ ਜਨ ਗੁਰਾਂ ਦੁਆਰਾ ਹਮੇਸ਼ਾ ਹੀ ਵਾਹਿਗੁਰੂ ਨੂੰ ਧਿਆਈਐ ਆਰਾਧਨਾ ਕਰਦੇ ਆ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਾਪਤੀ ਦੀ ਪ੍ਰੀਤੀ ਲਗਨ ਹੈ। ਜਿਨ ਕਉ ਪੋਤੈ ਪੁੰਨ ਹੈ ਤਿਨ ਵਾਤ ਸਪੀਤੀ। ਸੋ ਇਸ ਦਾ ਪਹਿਲਾ ਪਾਠ ਤੇ ਇਸੇ ਤਰ੍ਹਾਂ ਜਿਵੇਂ ਆਪਾਂ ਪੜ੍ਹਿਆ ਹੈ ਸਪੀਤੀ, ਦੂਸਰਾ ਪਾਠ ਹੈ ਵਾ ਤਿਸ ਪੀਤੀ ਹੈ, ਇਸ ਤਰ੍ਹਾਂ ਹੈ। ਰਹੋ ਵਿਚਾਰ। ਕਹਿੰਦੇ ਜਿਨ੍ਹਾਂ ਦੇ ਹਿਰਦੇ ਰੂਪੀ ਪੋਤੈ ਹੁੰਦਾ ਖਜ਼ਾਨੇ ਵਿੱਚ ਪੂਰਬਲੇ ਨਿਸ਼ਕਾਮ ਕਰਮਾਂ ਜਾਂ ਪੂਰਬਲੇ ਜਨਮਾਂ ਦਾ ਸਦਕਾ ਕੋਈ ਪੁੰਨ ਹੈ, ਵਾ ਜਿਨ੍ਹਾਂ ਦੇ ਅੰਤঃਕਰਨ ਰੂਪੀ ਪੋਤੈ ਪੱਲੇ ਵਿੱਚ ਕੋਈ ਪੁੰਨ ਕਰਮ ਹੈ, ਉਹਨਾਂ ਦੇ ਵਾਤ ਹੁੰਦਾ ਮੁਖ ਵਿੱਚੋਂ ਵਾਹਿਗੁਰੂ ਦੀ ਸਪੀਤੀ ਸਿਫਤ ਹੀ ਨਿਕਲਦੀ ਹੈ। ਵਾ ਤਿੰਨ ਉਹਨਾਂ ਨੇ ਵਾਤਿਸ ਕਹੀਏ ਅੰਮ੍ਰਿਤ ਨਾਮ ਨੂੰ ਪੀਣਾ ਕੀਤਾ ਹੈ। ਉਹਨਾਂ ਦੇ ਮੁਖੋਂ ਜੋ ਵੀ ਬਚਨ ਨਿਕਲਦੇ ਹਨ ਕਹੀਏ ਸਪੀਤੀ, ਮਹਾਰਾਜ ਕਹਿੰਦੇ ਉਹ ਪ੍ਰਭੂ ਪ੍ਰੀਤੀ ਵਾਲੇ ਹੀ ਨਿਕਲਦੇ ਹਨ। ਨਾਨਕ ਨਾਮ ਧਿਆਈਐ ਸੱਚ ਸਿਫਤ ਸਨਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਜੇਕਰ ਸੱਚੇ ਨਾਮ ਨੂੰ ਧਿਆਈਏ ਆਰਾਧਨਾ ਕਰੀਏ ਤਾਂ ਹੀ ਸੱਚੇ ਸਿਫਤੀ ਪਰਮੇਸ਼ਰ ਦੀ ਸਨਾਈ ਪਛਾਣ ਹੁੰਦੀ ਹੈ। ਬਸ ਸੱਚੇ ਦੀ ਸਿਫਤ ਕਰਕੇ ਸੱਚੇ ਦੀ ਸ਼ਨਾਖਤ ਹੁੰਦੀ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਅਚਰਜ ਸਰੂਪ ਹੈ, ਵਾਹੋ ਵਿਸਮਾਦ ਰੂਪ ਹੈ ਤੇ ਤੂੰ ਹੀ ਸੱਚੇ ਨਾਈ ਮਹਿਮਾ ਵਾਲਾ ਆਵਾਜ਼ ਵਾਲਾ ਹੈ। Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।